ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਆਪਾਂ ਨਾ ਦੇਗੀ ਮਿਰਚ ਬਣਾਵਾਂਗੇ। ਉਹ ਵਾਸਤੇ ਆਪਾਂ ਲਈਆਂ ਜੀ ਆਹ ਮਿਰਚਾਂ ਤਾਂ ਆਪਣੀਆਂ ਹੈਗੀਆਂ ਜੋਧਪੁਰੀ ਮਿਰਚ ਆ, ਆਹ ਨਾ ਜੋਧਪੁਰੀ ਮਿਰਚ ਆਪਣੀ, ਤੇ ਇੱਧਰ ਆ ਜੀ ਆਪਣੀ ਆਹ ਕਸ਼ਮੀਰੀ ਮਿਰਚ। ਜਿਹੜੀ ਕਸ਼ਮੀਰੀ ਮਿਰਚ ਹੁੰਦੀ ਹੈ ਨਾ, ਇਹਦੇ ਵਿੱਚ ਬਲ ਜਿਹਾ ਸਲ ਜੇ ਪਏ ਹੁੰਦੇ ਜੁਰੜੀਆਂ ਜਿਹੀਆਂ, ਇਹ ਕਸ਼ਮੀਰੀ ਮਿਰਚ ਦੀ ਪਛਾਣ ਹੁੰਦੀ ਹੈ। ਤੇ ਇਹਦੇ ਵਾ ਆਪਾਂ ਸੌ ਸੌ ਗ੍ਰਾਮ ਲਈ ਹੈ ਇਹ। ਤੇ ਆਪਾਂ ਹੁਣ ਇਹਦੇ ਵਿੱਚ ਨਾ ਕੋਈ ਕੈਮੀਕਲ ਨਹੀਂ ਪਾਉਂਦੇ। ਤੇ ਆਹ ਆਪਾਂ ਇੱਕ ਚੁਕੰਦਰ ਲਿਆ ਸੀ, ਦੋ ਸੌ ਗ੍ਰਾਮ ਦਾ ਚੁਕੰਦਰ ਸੀਗਾ, ਉਹਦੇ ਛਿਲਕੇ ਆਪਾਂ ਸ਼ਾਮ ਦੇ ਵਿੱਚ ਧੁੱਪ ਦੇ ਵਿੱਚ ਹੀ ਸੁਕਾ ਲਏ ਸੀਗੇ ਆ। ਤੇ ਇਹਦੇ ਨਾਲ ਨਾ ਵੀ ਵਧੀਆ ਸੋਹਣਾ ਕਲਰ ਆਊਗਾ ਆਪਣੀ ਸਬਜ਼ੀ ਦੇ ਵਿੱਚ। ਇਹ ਆਪਾਂ ਵਿੱਚ ਗ੍ਰਾਈਂਡ ਕਰਾਂਗੇ। ਤੇ ਇਹ ਵੀ ਆਪਣੇ ਵੈਸੇ ਫਾਇਦੇਮੰਦ ਹੀ ਹੁੰਦਾ ਆਪਣਾ ਚੁਕੰਦਰ ਵੀ। ਤੇ ਇੱਧਰ ਆ ਜੀ ਰਤਨਜੋਤ। ਇਹ ਰਤਨਜੋਤ ਵੀ ਆਪਣੇ ਸਰੀਰ ਵਾਸਤੇ ਵਧੀਆ, ਜੇ ਆਪਾਂ ਸਬਜ਼ੀ 'ਚ ਰੋਜ਼ ਪਾਈਏ ਤੇ ਆਪਣੀਆਂ ਪੇਟ ਦੀਆਂ ਕਈ ਬਿਮਾਰੀਆਂ ਨੂੰ ਠੀਕ ਕਰਦਾ ਇਹ। ਤੇ ਇਹ ਵੀ ਰੰਗਤ ਦਿੰਦਾ। ਇਹ ਆਪਾਂ ਨਾ ਕਿਲੋ ਮਿਰਚਾਂ ਦੇ ਵਿੱਚ ਆਪਾਂ ਨਾ ਸੌ ਗ੍ਰਾਮ ਜਾਂ ਡੇਢ ਸੌ ਗ੍ਰਾਮ ਪਾ ਸਕਦੇ ਹਾਂ। ਆਪਣੇ ਕੋਲੇ ਸੌ ਗ੍ਰਾਮ ਹੈ ਮਿਰਚਾਂ, ਸੌ ਸੌ ਗ੍ਰਾਮ, ਤੇ ਆਪਾਂ ਥੋੜ੍ਹੀ ਥੋੜ੍ਹੀ ਪਾਵਾਂਗੇ, ਆਪਾਂ ਕੋਈ ਜ਼ਿਆਦਾ ਨਹੀਂ ਪਾਉਂਦੇ ਇਹਦੇ ਵਿੱਚ। ਤੇ ਹੁਣ ਆਪਾਂ ਨਾ ਇਹਨਾਂ ਨੂੰ ਧੁੱਪੇ ਸੁਕਾ ਲਿਆ, ਮਿਰਚਾਂ ਨੂੰ ਵੀ ਤੇ ਇਹਨਾਂ ਨੂੰ ਵੀ। ਤੇ ਹੁਣ ਆਪਾਂ ਜਿਹੜੀ ਕਸ਼ਮੀਰੀ ਮਿਰਚਾਂ ਨਾ, ਇਹਦੀਆਂ ਡੰਡੀਆਂ ਤੋੜ ਲਾਂਗੇ ਇਸ ਤਰ੍ਹਾਂ ਕਰਕੇ। ਤੇ ਇਹਦੀਆਂ ਡੰਡੀਆਂ ਆਪਣੀਆਂ ਟੁੱਟੀਆਂ ਟਟਾਈਆਂ ਹੀ ਆਈਆਂ ਹੈਗੀਆਂ। ਤੇ ਆਪਾਂ ਇਹਨਾਂ ਨੂੰ ਹੁਣ ਫਿਰ ਕਰਾਂਗੇ ਗ੍ਰਾਈਂਡ। ਆਪਾਂ ਨਾ ਸਭ ਤੋਂ ਪਹਿਲਾਂ ਕਸ਼ਮੀਰੀ ਮਿਰਚ ਤਿਆਰ ਕਰਾਂਗੇ। ਇਹਦੀਆਂ ਆਪਾਂ ਡੰਡੀਆਂ ਤੋੜ ਲਈਆਂ ਤੇ ਪੀਸ ਵੀ ਛੋਟੇ ਕਰ ਲਏ ਇਹਦੇ। ਤੇ ਹੁਣ ਆਪਾਂ ਇਹਨੂੰ ਪਾਵਾਂਗੇ ਜੱਗ ਦੇ ਵਿੱਚ। ਬੀਜ ਨਹੀਂ ਆਪਾਂ ਵਿੱਚ ਪਾਉਂਦੇ, ਬੀਜ ਆਪਾਂ ਬਾਹਰ ਹੀ ਕੱਢ ਦਿਆਂਗੇ। ਜਿੰਨੇ ਕੁ ਵਿੱਚ ਉੱਠ ਗਏ ਉੱਠ ਗਏ, ਦੂਜੇ ਬੀਜ ਆਪਾਂ ਰੱਖ ਲਾਂਗੇ ਬਾਹਰ। ਬਸ ਆਹ ਬੀਜ ਇੱਧਰ ਰੱਖ ਲਾਂਗੇ। ਤੇ ਹੁਣ ਨਾ ਆਪਾਂ ਇਹਦੇ ਵਿੱਚ ਪਾਵਾਂਗੇ ਆਹ ਚੁਕੰਦਰ। ਇਹਦੇ ਵਿੱਚ ਨਾ ਆਪਾਂ ਚੁਕੰਦਰ ਪਾ ਦਿਆਂਗੇ। ਇਹ ਦੋ ਸੌ ਗ੍ਰਾਮ ਦਾ ਚੁਕੰਦਰ ਸੀ ਤੇ ਇਹ ਸੁੱਕ ਕੇ ਥੋੜ੍ਹਾ ਹੀ ਰਹਿ ਗਿਆ, ਇਹ ਆਪਾਂ ਸਾਰੇ ਹੀ ਪਾ ਦਿਆਂਗੇ ਇਹਦੇ ਵਿੱਚ। ਤੇ ਹੁਣ ਆਪਾਂ ਨਾ ਇਹਦੇ ਵਿੱਚ ਦੋ ਚਮਚੇ ਨਾ ਸਰ੍ਹੋਂ ਦੇ ਤੇਲ ਦੇ ਪਾਵਾਂਗੇ, ਕਿਉਂਕਿ ਜਦੋਂ ਆਪਾਂ ਪੀਸਾਂਗੇ ਨਾ ਤੇ ਇਹ ਆਪਣੇ ਸੰਘ ਨੂੰ ਚੜ੍ਹਨਗੀਆਂ। ਤੇ ਹੁਣ ਆਪਾਂ ਇਹਨਾਂ ਨੂੰ ਕਰਦੇ ਹਾਂ ਗ੍ਰਾਈਂਡ। ਆਪਾਂ ਨਾ ਕਸ਼ਮੀਰੀ ਮਿਰਚ ਤੇ ਚੁਕੰਦਰ ਵਿੱਚ ਪਾ ਕੇ ਨਾ ਪੀਸ ਲਿਆ। ਹੁਣ ਆਪਾਂ ਇਹਨੂੰ ਛਾਣ ਲਾਂਗੇ। ਜਿਹੜਾ ਮੋਟਾ ਪੀਸ ਹੋਊਗਾ ਮਿਰਚਾਂ ਦਾ ਜਾਂ ਕੋਈ ਚੁਕੰਦਰ ਦਾ, ਉਹ ਬਾਹਰ ਰਹਿ ਜਾਊਗਾ। ਹੁਣ ਆਪਾਂ ਇਹਨੂੰ ਛਾਣ ਲਾਂਗੇ।
ਆਪਣੇ ਨਾ ਇੰਨੀਆਂ ਮੋਟੀਆਂ ਮਿਰਚਾਂ ਨਿਕਲੀਆਂ ਤੇ ਆਪਾਂ ਦੂਸਰੀਆਂ ਮਿਰਚਾਂ ਦੇ ਨਾਲ ਨਾ ਪੀਸ ਲਾਂਗੇ। ਇਹ ਆਪਾਂ ਜੱਗ 'ਚ ਹੀ ਪਾ ਦਿਆਂਗੇ। ਤੇ ਆਹ ਦੇਖੋ, ਆਪਣੀਆਂ ਮਿਰਚਾਂ ਨਾ ਬਹੁਤ ਹੀ ਸੋਹਣੀਆਂ ਪੀਸੀਆਂ ਗਈਆਂ। ਤੇ ਹੁਣ ਆਪਾਂ ਨਾ ਰਤਨਜੋਤ ਪਾ ਕੇ ਨਾ ਆਹ ਆਪਾਂ ਜੋਧਪੁਰੀ ਮਿਰਚਾਂ ਪੀਸਾਂਗੇ। ਇਹਨਾਂ ਨੂੰ ਆਪਾਂ ਛੋਟਾ ਛੋਟਾ ਕਰ ਲਿਆ ਤੇ ਹੁਣ ਆਪਾਂ ਇਹਨਾਂ ਨੂੰ ਜੱਗ 'ਚ ਪਾ ਲਾਂਗੇ। ਇਹਨਾਂ ਦੇ ਵੀ ਜਿਹੜੇ ਬੀਜ ਰਹਿ ਗਏ ਆਪਾਂ ਨਹੀਂ ਪਾਉਣੇ ਵਿੱਚ, ਆਹ ਬੀਜ ਨਹੀਂ ਆਪਾਂ ਪਾਉਂਦੇ, ਇਹਨਾਂ ਨੂੰ ਸਾਈਡ ਤੇ ਕਰ ਦਿਆਂਗੇ। ਹੁਣ ਆਪਾਂ ਇਹਦੇ ਵਿੱਚ ਨਾ ਰਤਨਜੋਤ ਬਹੁਤ ਜ਼ਿਆਦਾ ਨਹੀਂ ਪਾਉਂਦੀ, ਕਿਉਂਕਿ ਆਪਣੇ ਕੋਲ ਸੌ ਗ੍ਰਾਮ ਹੀ ਹੈ ਨਾ ਮਿਰਚਾਂ ਮਿਰਚਾਂ ਤੇ ਆਪਾਂ ਬਸ ਇੰਨੀ ਪਾਵਾਂਗੇ ਤੇ ਛੋਟਾ ਜਿਹਾ ਪੀਸ ਇੱਕ ਹੋਰ ਪਾ ਦਿਆਂਗੇ, ਬਸ ਆਹ ਪਾ ਦਿਆਂਗੇ। ਤੇ ਹੁਣ ਆਪਾਂ ਇਹਨੂੰ ਛੋਟਾ ਕਰ ਦਿਆਂਗੇ ਥੋੜਾ ਜਿਹਾ ਰਤਨਜੋਤ ਨੂੰ। ਤੇ ਹੁਣ ਇਹਦੇ ਵਿੱਚ ਵੀ ਆਪਾਂ ਇੱਕ ਚਮਚਾ ਤੇਲ ਦਾ ਪਾ ਦਿਆਂਗੇ, ਫਿਰ ਇਹ ਨਾ ਆਪਣੇ ਸੰਘ ਨੂੰ ਨਹੀਂ ਚੜ੍ਹਦੀਆਂ। ਹੁਣ ਆਪਾਂ ਇਹਨੂੰ ਵੀ ਗ੍ਰਾਈਂਡ ਕਰ ਲਾਂਗੇ। ਆਪਾਂ ਦੂਸਰੀਆਂ ਮਿਰਚਾਂ ਵੀ ਪੀਸ ਲਈਆਂ, ਹੁਣ ਆਪਾਂ ਇਹਨਾਂ ਨੂੰ ਵੀ ਛਾਣ ਲਾਂਗੇ। ਆਪਾਂ ਜੀ ਮਿਰਚਾਂ ਛਾਣ ਲਈਆਂ, ਦੇਖੋ ਥੋੜ੍ਹੀਆਂ ਜਿਹੀਆਂ ਨਿਕਲੀਆਂ। ਇਹ ਆਪਾਂ ਨਾ ਸਬਜ਼ੀ ਦੇ ਵਿੱਚ ਪੀਸ ਲਾਂਗੇ। ਜਦੋਂ ਮਸਾਲਾ ਪੀਸਿਆ ਸਬਜ਼ੀ ਬਣਾਵਾਂਗੇ ਨਾ ਜਦੋਂ, ਉਦੋਂ ਮਸਾਲੇ ਦੇ ਨਾਲ ਪੀਸ ਲਾਂਗੇ ਆਪਾਂ ਇਹਨਾਂ ਨੂੰ। ਤੇ ਹੁਣ ਮੈਂ ਨਾ ਤੁਹਾਨੂੰ ਵਿਖਾਉਣੀ ਹੈ ਇਹਨਾਂ ਦੀ ਰੰਗਤ। ਆਪਾਂ ਹੁਣ ਲਵਾਂਗੇ ਘਿਓ, ਚਮਚਾ ਕੁ ਘਿਓ ਦਾ ਲੈ ਲਾਂਗੇ ਆਪਾਂ। ਇੱਧਰ ਆਪਾਂ ਪਾ ਲਿਆ ਕੜਛੀ ਦੇ ਵਿੱਚ। ਹੁਣ ਆਪਾਂ ਗੈਸ ਔਨ ਕਰਾਂਗੇ। ਹੁਣ ਆਪਣਾ ਨਾ ਘਿਓ ਗਰਮ ਹੋ ਗਿਆ ਨਾ ਜਦੋਂ, ਉਦੋਂ ਆਪਾਂ ਇਹਦੇ ਵਿੱਚ ਮਿਰਚ ਪਾਵਾਂਗੇ। ਆਪਣਾ ਨਾ ਘਿਓ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਨਾ ਆਹ ਕਸ਼ਮੀਰੀ ਮਿਰਚ ਆਪਣੀ ਇਹ ਪਾਵਾਂਗੇ। ਘਿਓ ਥੋੜ੍ਹਾ ਜ਼ਿਆਦਾ ਗਰਮ ਹੋ ਗਿਆ, ਆਹ ਦੇਖੋ ਫਿਰ ਵੀ ਕਲਰ ਨਾ ਸੋਹਣਾ ਆ ਗਿਆ ਇਹਦਾ। ਘਿਓ ਜ਼ਿਆਦਾ ਗਰਮ ਹੋ ਗਿਆ ਆਪਣਾ, ਆਹ ਦੇਖੋ। ਹੁਣ ਆਪਾਂ ਨਾ ਦੂਸਰੀਆਂ ਮਿਰਚਾਂ ਵੇਖਾਂਗੇ, ਇਹ ਕੱਢ ਦਿਆਂਗੇ ਬਾਹਰ, ਹੁਣ ਦੂਸਰੀਆਂ ਵੇਖਾਂਗੇ। ਆਹ ਆਪਣਾ ਹੁਣ ਘਿਓ ਗਰਮ ਹੋ ਗਿਆ ਤੇ ਆਪਾਂ ਗੈਸ ਬੰਦ ਕਰ ਦਿੰਨੇ। ਅੱਗੇ ਆਪਣਾ ਘਿਓ ਬਹੁਤ ਜ਼ਿਆਦਾ ਗਰਮ ਹੋ ਗਿਆ। ਆਹ ਹੈਗੀ ਆਪਣੀ ਜੋਧਪੁਰੀ ਮਿਰਚ, ਆਹ ਦੇਖੋ ਇਹਦਾ ਕਲਰ ਵੀ ਬਹੁਤ ਸੋਹਣਾ ਆ ਗਿਆ। ਆਹ ਦੇਖੋ, ਜਦੋਂ ਆਪਾਂ ਸਬਜ਼ੀ 'ਚ ਪਾਵਾਂਗੇ ਨਾ, ਉਦੋਂ ਤਾਂ ਹੋਰ ਵੀ ਜ਼ਿਆਦਾ ਆ ਜਾਊਗਾ। ਇੱਧਰ ਦੇਖੋ, ਇਹਦਾ ਕਲਰ ਦੇਖੋ, ਥੋੜ੍ਹਾ ਜਿਹਾ ਕੈਮਰੇ ਦੇ ਵਿੱਚ ਹੋਰ ਆਉਂਦਾ, ਵੈਸੇ ਬਹੁਤ ਹੀ ਸੋਹਣਾ ਕਲਰ ਆਇਆ ਰੈੱਡ ਰੈੱਡ। ਤੇ ਆਪਾਂ ਹੁਣ ਨਾ ਇਹਨਾਂ ਦੀ ਸਬਜ਼ੀ ਬਣਾਵਾਂ ਘਰੇ। ਆਪਣੀ ਦੇਗੀ ਮਿਰਚ ਤਿਆਰ ਹੋ ਗਈ ਹੈ। ਜਦੋਂ ਆਪਾਂ ਬਾਜ਼ਾਰ 'ਚੋਂ ਲਿਆਉਣੇ, ਬਹੁਤ ਮਹਿੰਗੀ ਮਿਲਦੀ ਹੈ। ਤੇ ਹੁਣ ਮੈਂ ਤੁਹਾਨੂੰ ਵਿਖਾਉਣੀ ਆ ਮਿਰਚਾਂ ਪਾ ਕੇ ਕੌਲੀ। ਹਾਂਜੀ, ਆਪਣੀ ਦੇਗੀ ਮਿਰਚ ਦੀ ਰੈਸਪੀ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਆਪਾਂ ਕੋਈ ਵੀ ਕੈਮੀਕਲ ਨਹੀਂ ਪਾਇਆ, ਜਿਹੜੇ ਆਪਣੇ ਸਰੀਰ ਵਿੱਚ ਜਿਵੇਂ ਚੁਕੰਦਰ ਹੈ, ਖੂਨ ਵੀ ਵਧਾਉਂਦਾ ਉਹ, ਤੇ ਆਪਣਾ ਜਿਹੜੀ ਰਤਨਜੋਤ ਹੈ ਇਹ ਆਪਣੇ ਪੇਟ ਦੇ ਰੋਗਾਂ ਨੂੰ ਵੀ ਠੀਕ ਕਰਦੀ ਹੈ ਤੇ ਸਬਜ਼ੀ ਵੀ ਸਵਾਦਿਸ਼ਟ ਬਣਾਉਂਦੀ ਹੈ। ਤੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।